SSP ਬਣੀ ਸਰਕਾਰੀ ਸਕੂਲ ਦੀ ਬੱਚੀ, ਇੱਕ ਦਿਨ ਲਈ ਮਿਲੀਆਂ ਸਾਰੀਆਂ ਜ਼ਿੰਮੇਵਾਰੀਆਂ। ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭੋਗੀਵਾਲ ਦੀ ਵਿਦਿਆਰਥਣ ਕੋਮਲ ਸ਼ਰਮਾ ਇੱਕ ਦਿਨ ਦੇ ਲਈ SSP ਬਣੀ ਹੈ, ਜੋ ਕਿ 8ਵੀਂ ਜਮਾਤ ਦੇ ਵਿੱਚ ਪੜ੍ਹਦੀ ਹੈ। ਸੀਐਮ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੱਚਿਆਂ ਦੇ ਵਿੱਚ ਹੌਸਲਾ ਭਰਨ ਦੇ ਲਈ ਮਲੇਰਕੋਟਲਾ ਪੁਲਿਸ ਦੇ ਵੱਲੋਂ ਇਹ ਪਹਿਲ ਕੀਤੀ ਗਈ, ਜਿੱਥੇ ਸਰਕਾਰੀ ਸਕੂਲ ਦੇ 100 ਬੱਚਿਆਂ ਨੂੰ ਪੁਲਿਸ ਸਟੇਸ਼ਨ ਬੁਲਾਇਆ ਗਿਆ ਤੇ ਉੱਥੋਂ ਦੇ ਕੰਮਕਾਜ ਬਾਰੇ ਸਮਝਾਇਆ ਗਿਆ ਤੇ ਕੀ ਕੀ ਜ਼ਿੰਮੇਵਾਰੀਆਂ ਬਣਦੀਆਂ ਨੇ ਉਹ ਵੀ ਦਿਖਾਇਆ ਗਿਆ। ਤੇ ਜਿਸ ਤਹਿਤ ਕੋਮਲ, ਜੋ ਕਿ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਤੇ ਇਹ ਬੱਚੀ ਇੱਕ ਦਿਨ ਦੇ ਲਈ SSP ਬਣੀ। SSP ਬਣ ਕੇ ਇਸ ਬੱਚੀ ਨੂੰ ਕੀ ਮਹਿਸੂਸ ਹੋਇਆ, ਸੋ ਆਓ ਸੁਣਦੇ ਹਾਂ।
ਮੈਨੂੰ ਬਹੁਤ ਹੀ ਵਧੀਆ ਫੀਲ ਹੋ ਰਿਹਾ ਇਸ ਚੇਅਰ 'ਤੇ ਬਹਿ ਕੇ। ਮੈਂ ਚਾਹੁੰਦੀ ਹਾਂ ਕਿ ਮੈਂ ਅੱਗੇ ਵੀ ਸਰ ਵਾਂਗੂ ਬਣਾ ਅਤੇ ਜੋ ਵੀ ਸਹੁੰ ਚੁਕਾਈ ਜਾਂਦੀ ਹੈ ਪੁਲਿਸ ਆਫਿਸਰ ਬਣਨ ਤੋਂ ਪਹਿਲਾਂ, ਉਹ 'ਤੇ ਪੂਰੀ ਖਰੀ ਉਤਰਾਂ ਅਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਅੱਜ ਮੈਂ ਆਪਣੇ ਸਾਰੇ ਵਿਦਿਆਰਥੀਆਂ ਨਾਲ ਇਸ ਚੇਅਰ 'ਤੇ ਆ ਕੇ ਬੈਠੀ ਹਾਂ ਅਤੇ ਮੈਨੂੰ ਇੱਕ ਅਲੱਗ ਜਿਹੀ ਫੀਲਿੰਗ ਆ ਰਹੀ ਹੈ ਕਿ ਹਾਂ ਵੀ ਸ਼ਾਇਦ ਮੈਂ ਵੀ ਵਧੀਆ ਪੜ੍ਹ ਕੇ ਇੱਦਾਂ ਦੀ ਬਣ ਸਕਾਂ ਅਤੇ ਆਪਣੇ ਦੇਸ਼ ਦੇ ਵਿੱਚ ਸੁਧਾਰ ਲਿਆਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰ ਸਕਾਂ, ਜਿੰਨੀ ਮੇਰੇ ਤੋਂ ਹੋ ਸਕਦੀ ਹੈ।
ਇੱਕ ਪੈਨ ਪੜ੍ਹਨ ਲਈ, ਇੱਕ ਪੈਨ ਜ਼ਿੰਮੇਵਾਰੀ ਲਈ ਉਠਾਇਆ ਗਿਆ। ਕਿਵੇਂ ਦੇਖਦੇ ਹੋ ਸਭ ਚੀਜ਼ ਦੇ ਵਿੱਚ ਅੰਤਰ?
ਅੰਤਰ ਸਿਰਫ ਮੈਨੂੰ ਇੰਨਾ ਹੀ ਦਿਸਦਾ ਹੈ ਕਿ ਜਿਸ ਹਿਸਾਬ ਨਾਲ ਅੱਜ ਸਰ ਨੇ ਮੈਨੂੰ ਇੱਥੇ ਬੈਠਣ ਦਾ ਮੌਕਾ ਦਿੱਤਾ ਹੈ, ਵੀ ਉਹਨਾਂ 'ਤੇ ਕਿੰਨੀ ਵੱਡੀ ਜ਼ਿੰਮੇਵਾਰੀ ਹੋਏਗੀ, ਵੀ ਉਹ ਕਿਵੇਂ ਪੂਰੇ ਦੇਸ਼ ਨੂੰ ਕੰਟਰੋਲ ਕਰਦੇ ਹੋਣਗੇ, ਸ਼ਹਿਰ ਨੂੰ, ਵੀ ਉਹਨਾਂ ਦੇ ਅੰਡਰ ਕਿੰਨੇ ਥਾਣੇ ਹੋਣਗੇ। ਬਸ ਮੈਨੂੰ ਇਸੇ ਚੀਜ਼ ਦਾ ਅਹਿਸਾਸ ਹੋਇਆ ਕਿ ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅਤੇ ਜੇ ਕਦੇ ਵੀ ਮੈਂ ਵਧੀਆ ਪੜ੍ਹਾਈ ਕਰਕੇ ਜੇ ਮੈਨੂੰ ਕਦੇ ਇਸ ਕੁਰਸੀ 'ਤੇ ਬੈਠਣ ਦਾ ਮੌਕਾ ਮਿਲਦਾ ਤਾਂ ਮੈਂ ਵੀ ਉਹਨਾਂ ਵਾਂਗੂ ਇੱਕ ਜ਼ਿੰਮੇਦਾਰ ਅਫਸਰ ਬਣ ਕੇ ਦਿਖਾਵਾਂ।
ਅੱਜ ਤੁਸੀਂ ਅਫਸਰ ਹੋ, ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਕ੍ਰਿਮੀਨਲ ਪੇਸ਼ਾ ਲੋਕ ਨੇ, ਕ੍ਰਾਈਮ ਕਰਦੇ ਨੇ ਤੇ ਨਸ਼ਾ ਵੇਚਦੇ ਨੇ, ਕੀ ਕਹੋਗੇ ਉਹਨਾਂ ਲੋਕਾਂ ਨੂੰ?
ਮੈਂ ਉਹਨਾਂ ਨੂੰ ਸਿਰਫ ਇੰਨਾ ਹੀ ਕਹਾਂਗੀ ਕਿ ਜਿਹੜੇ ਨਸ਼ੇ ਆਪਾਂ ਕਰਦੇ ਹਾਂ ਵੀ ਉਹਦੇ ਵਿੱਚ ਇੱਕ ਤਾਂ ਆਪਣੇ ਸਰੀਰ ਦਾ ਵੀ ਲੋਸ ਹੁੰਦਾ, ਇੱਕ ਜਿਹੜੇ ਆਪਣੇ ਮਾਪੇ ਹੁੰਦੇ ਨੇ ਉਹ ਸਾਨੂੰ ਸ਼ੁਰੂ ਤੋਂ ਨਸ਼ੇ ਕਰਨਾ ਤਾਂ ਨਹੀਂ ਸਿਖਾਉਂਦੇ, ਲੇਕਿਨ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਸ਼ੁਰੂ ਕਰਦੇ ਨੇ ਉਹ ਦਾਰੂ ਤੋਂ ਸ਼ੁਰੂ ਕਰਕੇ ਫਿਰ ਉਹ ਹੋਰ ਨਸ਼ੇ ਕਰਨ ਲੱਗ ਜਾਂਦੇ ਆ, ਫਿਰ ਹੌਲੀ ਹੌਲੀ ਉਹਨਾਂ ਦਾ ਜਿਹੜਾ ਸੰਪਰਕ ਹੈ ਉਹ ਗੈਂਗਸਟਰ ਨਾਲ ਬਣ ਜਾਂਦਾ। ਅਤੇ ਮੈਂ ਬਸ ਸਾਰਿਆਂ ਨੂੰ ਇਹੀ ਸੂਚਨਾ ਦੇਣਾ ਚਾਹੂੰਗੀ ਕਿ ਉਹ ਜਿੰਨਾ ਹੋ ਸਕੇ ਨਸ਼ਿਆਂ ਤੋਂ, ਬੁਰੇ ਸੰਪਰਕ ਅਤੇ ਗੈਂਗਸਟਰਾਂ ਤੋਂ ਦੂਰੀ ਬਣਾ ਕੇ ਰੱਖਣ ਅਤੇ ਬੁਰੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਕਰਨਾ ਨਾ ਸ਼ੁਰੂ ਕਰਨ, ਉਹਨਾਂ ਨੂੰ ਛੱਡ ਦੇਣ।
ਜੇ ਨਾ ਕੀਤਾ ਫਿਰ ਜੇਲ੍ਹ 'ਚ ਭੇਜੋਗੇ?
ਫਿਰ ਉਹਨਾਂ 'ਤੇ ਮੁਕੱਦਮੇ ਹੋਣਗੇ ਅਤੇ ਜਿਹੜਾ ਉਹਨਾਂ ਨੇ ਜੁਰਮ ਕੀਤਾ ਹੋਏਗਾ ਉਹਦੇ ਹਿਸਾਬ ਨਾਲ ਉਹਨਾਂ 'ਤੇ ਧਾਰਾ ਲੱਗੂਗੀ, ਫਿਰ ਉਹਨਾਂ ਨੂੰ ਜੇਲ੍ਹ 'ਚ ਹੀ ਪਾਇਆ ਜਾਊਗਾ।
ਹੋਰ ਬੱਚਿਆਂ ਨੂੰ ਕੀ ਕਹੋਗੇ ਜਿਹੜੇ ਪੁਲਿਸ ਤੋਂ ਹਾਲੇ ਵੀ ਡਰਦੇ ਨੇ?
ਉਹਨਾਂ ਨੂੰ ਮੈਂ ਸਿਰਫ ਇਹ ਕਹੂੰਗੀ ਵੀ ਹਰ ਵਾਰ ਇਹ ਕਹੂੰਗੀ ਵੀ ਪੁਲਿਸ ਉਹਨਾਂ ਦੀ ਮਦਦ ਲਈ ਹੈ, ਨਾ ਕਿ ਉਹਨਾਂ ਨੂੰ ਡਰਾਉਣ ਲਈ। ਵੀ ਜੇ ਉਹਨਾਂ ਨੂੰ ਕੋਈ ਡਰ ਲੱਗਦਾ ਪੁਲਿਸ ਤੋਂ ਤਾਂ ਉਹ ਇਹ ਸੋਚਣ ਵੀ ਜਿਹੜੇ ਆਪਣੇ ਮਾਪੇ ਨੇ, ਅਧਿਆਪਕ ਨੇ ਅਤੇ ਆਪਣੇ ਪੁਲਿਸ ਆਫਿਸਰ ਨੇ, ਇਹ ਸਾਰੇ ਸਿਰਫ ਆਪਾਂ ਦੀ ਗਲਤੀ ਹੋਣ 'ਤੇ ਆਪਾਂ ਨੂੰ ਮਾਰਦੇ ਨੇ ਜਾਂ ਡਾਂਟਦੇ ਨੇ। ਬਿਨਾਂ ਗਲਤੀ ਤੋਂ ਜੇ ਆਪਾਂ ਸੱਚੇ ਹਾਂ ਤਾਂ ਆਪਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ। ਇਸ ਲਈ ਜੇ ਉਹਨਾਂ ਨੂੰ ਕੋਈ ਵੀ ਤਕਲੀਫ ਹੈ ਕਿਸੇ ਵੀ ਲੜਕੇ ਤੋਂ ਜਾਂ ਲੜਕੀ ਤੋਂ ਜਾਂ ਘਰਦਿਆਂ ਤੋਂ, ਤਾਂ ਉਹ ਪੁਲਿਸ ਨਾਲ ਸ਼ੇਅਰ ਕਰ ਸਕਦੀਆਂ ਨੇ। ਪੁਲਿਸ ਉਹਨਾਂ ਦੀ ਸਾਰੀ ਗੱਲਾਂ ਸੁਣ ਕੇ ਉਸੇ ਹਿਸਾਬ ਨਾਲ ਐਕਸ਼ਨ ਲੈਂਦੀ ਹੈ।
ਆਖਰੀ ਸਵਾਲ ਆ, ਜ਼ਿੰਮੇਵਾਰੀ ਮਿਲੀ ਹੈ ਵੱਡੀ, ਕਿਵੇਂ ਦੇਖਦੇ ਹੋ?
ਮੈਂ ਬਸ ਇਸ ਜ਼ਿੰਮੇਵਾਰੀ ਨੂੰ ਐਂ ਹੀ ਦੇਖਦੀ ਹਾਂ ਕਿ ਜੇ ਕਿਤੇ ਗਲਤ ਹੋ ਰਿਹਾ ਹੈ ਤਾਂ ਜਿਵੇਂ ਸਰ ਮੁਕੱਦਮੇ ਦੇਖਦੇ ਨੇ, ਸਾਰਿਆਂ ਨੂੰ ਕੰਟਰੋਲ ਕਰਦੇ ਨੇ, ਇੱਕ ਉਹਨਾਂ 'ਤੇ ਵੀ ਵੱਡਾ ਪ੍ਰੈਸ਼ਰ ਹੈ ਵੀ ਉਹ ਕਿਹੜੀ ਚੀਜ਼ ਨੂੰ ਕਿਵੇਂ ਹੈਂਡਲ ਕਰਨਗੇ। ਅਤੇ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਂ ਜਦੋਂ ਇਸ ਕੁਰਸੀ 'ਤੇ ਬੈਠਾਂ ਅਤੇ ਜੇ ਕਿਤੇ ਗਲਤ ਹੋ ਰਿਹਾ ਤਾਂ ਉਹਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂ।
ਕਿਹੜੀਆਂ ਕਿਹੜੀਆਂ ਬੁਰਾਈਆਂ ਪਹਿਲ ਦੇ ਆਧਾਰ ਤੇ ਬੰਦ ਕਰੋਗੇ? ਨਸ਼ਾ ਜਾਂ ਛੇੜਛਾੜ ਜਾਂ ਕੋਈ ਹੋਰ ਕ੍ਰਾਈਮ, ਕਿਹੜੇ ਬੰਦ ਕਰਨੇ ਚਾਹੋਗੇ?
ਨਸ਼ਾ, ਕਿਉਂਕਿ ਜਿਹੜਾ ਨਸ਼ਾ ਹੈ ਉਹ ਘਰ ਨੂੰ ਵੀ ਉਜਾੜਦਾ ਹੈ, ਸਰੀਰ ਨੂੰ ਵੀ ਖਰਾਬ ਕਰਦਾ ਹੈ ਅਤੇ ਜਿਹੜੇ ਸਾਡੇ ਸੰਪਰਕ ਨੇ ਉਹ ਅੱਛੇ ਲੋਕਾਂ ਨਾਲ ਕਦੇ ਬਣ ਨਹੀਂ ਸਕਦੇ, ਉਹ ਹਮੇਸ਼ਾ ਮਾੜਿਆਂ ਨਾਲ ਹੀ ਰਹਿ ਜਾਂਦੇ ਆ। ਅਤੇ ਆਪਾਂ ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦੇ ਹਾਂ ਜਾਂ ਫਿਰ ਜੇ ਆਪਾਂ ਜ਼ਿਆਦਾ ਨਸ਼ਾ ਕਰਨ ਲੱਗ ਜਾਈਏ, ਸਾਡੀ ਫਿਰ ਜਿਨ੍ਹਾਂ ਨੂੰ ਆਪਾਂ ਚਾਹੁੰਦੇ ਹਾਂ, ਜੇ ਉਹ ਨਸ਼ਾ ਕਰਨ ਲੱਗ ਜਾਣ, ਫਿਰ ਉਹਨਾਂ ਨੂੰ ਹਟਾਉਣਾ ਜਾਂ ਫਿਰ ਜੇ ਉਹਨਾਂ ਦੀ ਨਸ਼ਿਆਂ ਕਰਕੇ ਮੌਤ ਹੋ ਜਾਂਦੀ ਆ, ਫਿਰ ਉਹ ਸਾਰਾ ਕੁਛ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੰਦਾ ਹੈ।
ਅੱਜ ਬਤੌਰ SSP ਮਲੇਰਕੋਟਲਾ ਮੈਨੂੰ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬੱਚੇ ਜਿਹੜੇ ਮਲੇਰਕੋਟਲੇ ਦੇ ਸਾਡੇ ਮਹਿਮਾਨ ਬਣ ਕੇ ਅੱਜ ਸਾਡੇ ਥਾਣਿਆਂ ਦੇ ਵਿੱਚ, ਸਾਡੇ DSP ਸਾਹਿਬਾਨਾਂ ਦੇ ਦਫ਼ਤਰਾਂ ਦੇ ਵਿੱਚ ਔਰ ਮੇਰੇ ਦਫ਼ਤਰ ਦੇ ਵਿੱਚ ਵੀ ਆਏ ਨੇ। ਅੱਜ ਇਹਨਾਂ ਨੂੰ ਇੱਕ ਦਿਨ ਦਾ SSP ਵੀ ਬਣਾਇਆ ਜਾਊਗਾ। ਇਹ ਸਾਰੀ ਐਕਸਰਸਾਈਜ਼ ਦਾ ਮਤਲਬ ਇਹ ਹੈਗਾ ਵੀ ਇਹਨਾਂ ਨੂੰ ਆਪਣੇ ਜੌਬ ਕੈਰੀਅਰ ਲਈ ਪ੍ਰੇਰਣਾ ਮਿਲੇ, ਇਹ ਅੱਗੇ ਵਧਣ, ਕੋਸ਼ਿਸ਼ ਕਰਨ, ਮਿਹਨਤ ਕਰਨ ਤਾਂ ਕਿ ਆਪਣੇ ਕੈਰੀਅਰ ਨੂੰ ਇਹ ਅਚੀਵ ਕਰ ਸਕਣ। ਤੁਹਾਡੇ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਛੋਟੇ ਹੁੰਦਿਆਂ ਤੋਂ ਸਾਨੂੰ ਕਿਹਾ ਜਾਂਦਾ ਬਈ ਉੱਧਰ ਤੁਸੀਂ ਕੁਛ ਐਂ ਕਰਤਾ ਤਾਂ ਪੁਲਿਸਮੈਨ ਫੜ ਕੇ ਲੈ ਜਾਏਗਾ, ਇਦਾਂ ਕਰਤਾ ਤਾਂ ਪੁਲਿਸ ਆ ਜਾਏਗੀ। ਸੋ ਇਹੋ ਜਿਹਾ ਕੁਛ ਨਹੀਂ ਹੁੰਦਾ। ਪੁਲਿਸ ਵੀ ਤੁਹਾਡੇ ਵਿੱਚੋਂ ਹੀ ਆ, ਪੁਲਿਸ ਵੀ ਸੁਸਾਇਟੀ ਦੇ ਵਿੱਚੋਂ ਹੀ ਆ। ਇਸ ਲਈ ਅਸੀਂ ਅੱਜ ਆਪਣੇ ਬੱਚਿਆਂ ਨੂੰ ਇਹ ਸਾਰਾ ਕੁਝ ਦਿਖਾਇਆ ਤਾਂ ਕਿ ਜਿਹੜਾ ਪੁਲਿਸ ਦਾ ਡਰ ਹੈਗਾ ਉਹਨਾਂ ਦੇ ਦਿਮਾਗ ਚੋਂ ਨਿਕਲੇ, ਸਗੋਂ ਪੁਲਿਸ ਨੂੰ ਦੇਖ ਕੇ ਉਹਨਾਂ ਨੂੰ ਪ੍ਰੇਰਣਾ ਮਿਲੇ ਔਰ ਉਹ ਆਪਣੀ ਜ਼ਿੰਦਗੀ ਦਾ ਕੈਰੀਅਰ ਜਿਹੜਾ ਉਹ ਅੱਗੇ ਆ ਕੇ ਡਿਸਾਈਡ ਕਰ ਸਕਣ। ਤੁਹਾਡੇ ਰਾਹੀਂ ਇੱਕ ਹੋਰ ਸੁਨੇਹਾ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ, ਜਿਹੜੇ ਨਸ਼ਿਆਂ ਦੀ ਲਾਹਨਤ ਹੈਗੀ ਹੈ, ਜਿਹਨੇ ਸਾਡੇ ਸਮਾਜ ਨੂੰ ਸਾਨੂੰ ਬਦਨਾਮ ਕੀਤਾ ਹੋਇਆ, ਇਸ ਤੋਂ ਬਚੋ, ਮਿਹਨਤ ਕਰੋ। ਮਿਹਨਤ ਦਾ ਕੋਈ ਤੋੜ ਨਹੀਂ ਹੈ ਔਰ ਅਗਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡੀ ਜਿਹੜੀ ਇੱਛਾ ਹੈ ਉਹਨੂੰ ਪੂਰੀ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਧੰਨਵਾਦ, thank you.